ਸ੍ਰੀ ਅਕਾਲ ਜੀ ਹੋਰ ਕਿੱਦਾਂ ਫਿਰ
ਸਾਡੇ ਪਿਆਰ ਭੇਜੀ ਦੀ ਪਹਿਲਾਂ ਮੂਵੀ ਬਣਾਈ ਸਤਿ ਸ਼੍ਰੀ ਅਕਾਲ ਜੀ
ਮੈਂ ਕਿਆ ਠੇਕਾ ਕਰਦਾ ਇਹਨਾਂ ਗੱਲ
ਉਹਦਾ
कौन
ਆ ਮੋਟੂ ਕਿਆ ਠੇਕਾ ਕਰਦਾ ਸਰਦਾਰ
ਘੰਟੇ ਦਾ ਹਿਸਾਬ ਆ ਜੀ ਥੋੜਾ ਘੰਟੇ ਦਾ 100 ਰੁਪਿਆ ਥੋੜਾ 1000 ਰੁਪਿਆ ਹੋ ਗਿਆ
वो एक घंटे का सौ रुपया का घंटा लगेगा
ਹਾਂ।
ਚਾਹੇ ਘੰਟਾ ਲੱਗੇ ਦੋ ਲੱਗੇ ਠੀਕ ਆ ਕਿ ਨਹੀਂ ਥੋੜਾ ਹੁਣ ਉੱਥੇ ਤੱਕ ਚੱਲ ਮੈਂ ਲੱਗਣਾ ਤੇਰੇ ਨਾਲ
सौ रुपया घंटा है हाँ लग जाइए
ਅੱਛਾ ਤਾਂ ਮੈਂ ਜੋ ਸੈੱਟ ਹੋ ਗਿਆ
ਦੋ ਜਣੇ ਲਾ ਕੇ ਨਵੇੜ ਲੋ
ਨਿਬੜ ਗਈ ਬਸ ਨਿਬੜਨੇ ਨੂੰ ਕਿਆ
ਜੇ ਲਾਊਗਾ
ਆ ਖਾਲਾਂ ਦਾ ਹੀ ਪੰਗਾ ਇੱਕ ਆ ਕਹੀ ਦੇਖ ਲਾ
ਉਹ ਕਹੀ ਤਾਂ ਬਹੁਤ ਵਧੀਆ ਹੈ ਤਵੀ ਦੀ ਕਹੀ ਹੈ ਰੇ ਲੈ ਘੰਟਾ ਇਹ ਤਾਂ ਮੈਂ
ਹਾਂ ਉਹਨਾਂ ਕਹਿੰਦਾ ਮੇਰਾ ਟਾਈਮ ਨਹੀਂ ਲੱਗਦਾ ਉਹ ਹੋ ਗਿਆ ਇੱਕ ਨਾ ਬਣਵਾ ਦਾ ਦਊਗਾ ਇਹਨੂੰ ਕਹੇ ਭਾਈ ਠੇਕਾ ਕਰ ਲਾ ਆਪਣਾ ਨਵੀੜ
ਹਾਂ
ਆਪ ਦੇਖ ਕੇ ਕਿਆ ਕਰਦਾ ਇੱਧਰ
ਹਾਂ
ਉਹਨਾਂ ਉਹ ਉਹ ਨਹੀਂ ਉਹਨੇ ਸਾਫ਼ ਕਰ ਦੇਣੀ ਆ ਤੇ ਮੈਂ ਉਹ ਖੱਬਲ ਦੇ ਚੱਕਦਾ ਹੁਣਾ ਆ ਜਿਹੜਾ ਖੱਬਲ ਆ ਦੇ
ਜੈ ਉਹਨੂੰ ਇੱਕ ਨਾ ਸਾਫ਼ ਕਰਕੇ ਦੇ ਦਿਓ
ਤੇ ਉਹ- ਉਹ ਤੇਰੀ ਰਾਹ ਦੇਖ ਮੂਹਰੇ ਮੈਂ ਇਹ ਨਹੀਂ ਕਹਿੰਦਾ ਉਹ ਉਹ ਵੀ ਖਾਲ ਬਣੀ ਆ ਉਹ ਪਿੱਛੇ ਵੀ ਦੇਖ ਲੈ ਉਹੀ ਤਰ੍ਹਾਂ ਗੁੱਤੀ ਜੀ ਬਣਾ ਲਈ
ਹਾਂ। ਮੋਟੂ ਦੀ ਗਾਲ ਦੇਖ ਲੈ ਸਵਾਰੀ ਵੀ
ਹਾਂ
ठीक नहीं है
ਬਹੁਤ ਵਧੀਆ
ਬਹੁਤ ਵਧੀਆ
ਹਾਂ ਹਾਂ ਫੇਰ ਕਹੀ ਜਾਣਾ ਖਾਲ ਨਹੀਂ ਬਣਾਉਣੀ ਕੋਈ ਵੱਡੀ ਐ ਨਹੀਂ ਕਰਿਆ ਫੇਰ ਮੈਨੂੰ ਇਹ ਕਹੀ ਜਾਣਾ ਮਾੜਾ ਵੀ ਆਪਣੇ ਖੇਤ ਦੇ ਕੋਲ ਤੇ ਚੱਜ ਦੀ ਨਹੀਂ ਬਣਾਈ
वही ना
ਅਹ
ਉਹ ਤੇ- ਤੇ- ਤੇ ਇਹਦਾ ਨਾਮ ਕਿਆ
ਅਜੇ ਤੈਨੂੰ ਮੋਟੂ ਕਹੀ ਜਾਂਦੇ ਆ ਨੱਕਾ ਬੰਦ ਕਰਦੇ ਪਹਿਲਾਂ
ਉਹ ਮੋਟੂ ਗੱਲ ਮੁਕਾ ਉੱਥੇ ਤੱਕ ਕਿਤਨੇ ਪੈਸੇ ਲਵਾਂਗਾ ਉਹ ਸਿਰੇ ਤੱਕ ਸਵਾਲ ਨਹੀਂ ਹਾਂ
हाँ वहाँ तक दे देना तीन सौ
ਲੈ ਸਾਲੇ ਦਿਹਾੜੀ
ਨਹੀਂ ਨਹੀਂ ਜ਼ਿਆਦਾ ਯਾਰ
बहुत
ਦੇਣੀ ਆ ਉਹ
ਉਹ
मिट्टी ना है
ਮਿੱਟੀ ਅੱਗ ਲਾਈ
ਮਿੱਟੀ ਤਾਂ ਪੋਲੀ ਆ ਉਹਦਾ
वो
ਪਈ ਆ ਸਾਲ
ਸਵਾਰ ਦੇ
पोली है तभी तो अच्छा से बनाएंगे एकदम बिल्कुल सही कर देंगे
ਸਾਫ਼ ਕਰਨੀ ਆ ਨਹੀਂ ਨਹੀਂ ਨਹੀਂ
ਨਹੀਂ ਨਹੀਂ ਦੇਖ ਤੇਰੀ ਦਿਹਾੜੀ ਅੱਧੇ ਤੇਰਾ ਦੋ- ਦੋ- ਘੰਟੇ ਦੋ ਘੰਟੇ ਦਾ ਕੰਮ ਆ
ਲੱਗਣਾ ਤਾਂ ਉਹ ਨਹੀਂ
कम से कम लगेगा तीन चार घंटा लग जाएगा
ਨਹੀਂ ਨਹੀਂ ਨਹੀਂ
ਲੱਗਣਾ ਇਹਨੇ ਚਾਰ ਵੀ ਲੱਗੂਗਾ
लगातार करेंगे तब आ दिहाड़ी पर तो एक दिहाड़ी लग जाएगा
ਲਗਾਤਾਰ ਨਹੀਂ ਨਾ ਕਿਲੋ ਮੀਲ ਲੱਗ
हाँ
ਮਿੱਟੀ ਵਾਲੀ ਗੱਲ
ਜਾਏਗਾ
तीन सौ रुपया दे देना आप जाइए टेंशन मुक्त कीजिए
ਨਹੀਂ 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 ਤੇ ਸੌ ਜ਼ਿਆਦਾ ਹੁੰਦੇ ਆ
ਨਹੀਂ ਇਹਦਾ ਤਾਂ ਫਿਰ ਦਿਹਾੜੀ 'ਤੇ ਰੱਖ ਲੈਣਾ ਤਾਂ ਸੀ ਬੰਦਾ
बस
ਹਾਂ
ਤੈਨੂੰ ਅਹ,
बढ़िया से करेंगे
ਬੜੀਆਂ ਤਾਂ ਕਰੇਂਗੇ
ਚਾ ਦੇਖ ਲੋ ਸਹੀ ਸਹੀ ਲਾ ਲੋ ਹੈਂ ਮੋਟੂ
ਚੱਲ 200 ਰੁਪਇਆ ਦੇ ਦੂੰਗੇ ਯਾਰ ਛੱਡ 200 ਰੁਪਇਆ ਦੇ ਦੇਣੇ ਇਹਨੂੰ।
ਪੰਮੇ ਨੂੰ ਪੁੱਛ
हाँ जी
ਓ ਮੋਟੇ ਹੈਂ
ਸਾਫ਼ ਕਰ ਦੇ ਇਹਨੂੰ ਐਨ
ਠੀਕ ਆ
दो सौ दो सौ कम हो रहा है मिट्टी बहुत ना है जाके देखिए
ਹਾਂ ਦੋ ਉਹ
ਉਹ ਨਹੀਂ ਹੈਗੀ
ना
ਮਿੱਟੀ ਕਿਹੜੀ ਆ ਸਾਫ਼ ਅੱਗ ਲਾਈ ਹੋਈ ਆ ਉਹ ਅੱਗ ਲਾਈ ਹੋਈ ਆ ਦੇਖ ਆ ਦੇਖ ਅੱਗ ਲਾਈ ਹੋਈ ਆ ਮਿੱਟੀ ਕਿਹੜੀ ਆ ਸਾਫ਼ ਹੀ ਕਰਨੀ ਕਿਤੇ ਆ ਜਾ ਦੇਖ ਲੈ ਲੈ।
ਪੋਲੀ ਮਿੱਟੀ ਆਹੀ ਕਿਹੜੀ ਆ ਉੱਥੇ ਤਾਂ ਪੋਲੀ ਪਈ ਆ ਚੂਹਿਆਂ
मिट्टी नहीं रहता ना तो, तो
ਉਹ ਮਿੱਟੀ ਤਾਂ ਉਰੀ ਆ ਚੂਹਿਆਂ ਕਰਕੇ
ਉਹ ਫਿਰ ਤਾਂ
ਉਹੀ ਆ
ਇਹ ਮੁੰਡੇ ਨੇ ਜਾਣਾ ਵਿਆਹ ਨੂੰ ਯਾਰ ਇਹ ਕਾਲੀ ਆ ਭੋਲੂ
ਹਾਂ।
ਹਾਂ
ਨੇ ਹੋ ਦੇਖ ਲਾਂ ਕਰਦੇ
हाँ जी जाइए अढ़ाई सौ दे देना हटाइए
ਨਹੀਂ ਨਹੀਂ ਹੁਣ 200 ਦੇਣਾ
ਨਹੀਂ 200 200
ना ना हाँ बात
200 ਦੇਣਾ
200 200 200 ਦੀ ਗੱਲ ਆ
का हटाइए नहीं तो सौ रुपये घंटा जो है क्या घंटा
ਸੌ ਦੇ ਸੌ ਘੰਟਾ ਥੋੜੂ ਸਾਲਿਆ 50 ਰੁਪਏ 4000 ਰੁਪਏ ਦਿਹਾੜੀ ਹੋ ਗਈ 50 ਰੁਪਏ
ਭੈਣਾ ਬਾਹਰਲਾ ਮੁਲਕ ਆਵੇ ਭੈਣ ਚੋ 100 ਰੁਪਏ ਘੰਟਾ
मिट्टी बहुत ना है
ਕ 50 ਰੁਪਏ ਘੰਟਾ 400 ਰੁਪਏ ਦਿਹਾੜੀ ਹੋ ਆ
1000 ਰੁਪਏ ਘੰਟਾ ਪੈ ਗਿਆ
तो, तो दिहाड़ी वाला कैसे करता है मालूम है ऐसे करता है ऐसे ऐसे करेगा दिहाड़ी वाला
8 ਘੰਟੇ ਦਾ 8 ਘੰਟੇ ਦਾ ਸਾਲਿਆ 50 ਰੁਪਏ ਦਿਹਾੜੀ ਨੂੰ 8 ਘੰਟੇ ਦਾ 400 ਹੀ ਬੈਠਿਆ ਰਾਤ ਨੂੰ 60 ਰੁਪਏ ਘੰਟਾ ਲੈ ਲਾ ਗੱਲਾਂ
ਹਾਂ
ਲਾ ਲੋ ਸਹੀ ਸਹੀ
ਮਾਰੀ ਆਰਾਮੀ ਬਹੁਤ ਹੈ ਹਾਂ ਸੌ ਰੁਪਏ
ਉਹ ਚਲ ਐਂ ਕਰ ਕਿੰਨੇ ਲੈਣੇ ਮੋਟੂ 250
अढ़ाई सौ
ਨਹੀਂ 200
ਹੁਣ ਉਹ 200 ਦਿੰਦਾ
200 ਠੀਕ ਆ
हाँ अढ़ाई
ਬਾ ਠੀਕ ਹੈ 200 ਦੇਣਾ ਇਹਨੂੰ ਕਰ
ਯਾਰ 200
ਚਾ 10 20 ਰੁਪਏ ਹੋਰ ਦੇ ਦੀ ਯਾਰ
ਦੇ ਨਹੀਂ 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 ਦੋ ਬਾ ਜਿਹੜੀ ਜ਼ਬਾਨ ਕਰ ਲਈ ਅਰੇ ਇਹ ਘੰਟਾ ਉਹ ਪਰਾਂ ਸਾਫ਼ ਕਰੀ ਹੋਈ ਅਸੀਂ ਉਹ ਦੇਖ
मिट्टी बहुत है सर आज
ਕੁਝ ਨਹੀਂ ਮਿੱਟੀ ਹੈਗੀ
ਉੱਧਰ ਪਰਾਂ ਕੀਲੇ ਦੀ ਤਾਂ ਸਾਫ਼ ਕਰਤੀ ਅਸੀਂ ਪਰਾਂ ਉੱਥੇ ਮਿੱਟੀ ਜੋ ਕੱਢਣੀ ਆ ਗੱਲਾਂ ਮਰੀ ਜਾਂਦਾ ਇਹਦਾ ਤਾਂ ਅੱਧਾ ਘੰਟਾ ਲਾਉਣਾ ਸਾਡੇ ਅਸੀਂ ਜਾਣਾ ਹੈ ਇਹਨੇ
ਐਨ ਬਣਾ ਦੇ ਤੂੰ ਸਾਰੇ ਸਿਰੇ ਤੱਕ
वीडियो बन रहा है आप
ਉਹ ਅਸੀਂ ਜਾਣਾ ਬਾਹਰ ਜਿੰਨੇ ਨੂੰ ਚਾਹ ਪੀ ਕੇ ਆਉਣੀ ਇਹਨੇ ਸਾਫ਼ ਕਰ ਦੇਣੀ ਆ
ਇਹ ਤਾਂ ਫਿਰ ਤਕੜਾ ਕੰਮ ਨੂੰ ਯਾਰ ਐਂ ਤਾਂ ਨਹੀਂ ਹੈਗਾ
ਆਹ ਕੰਮ ਨੂੰ ਤਾਂ ਤਕੜਾ ਆ ਦੇਖ ਲੈ ਹੈ
ਹੁਣ ਪਹਿਲੇ ਨਾਲ ਦੇ ਤਾਂ ਵਧੀਆ ਵਿਹਲੇ ਨਾਲ ਦੇ ਤਾਂ ਵਧੀਆ ਹੁੰਦਾ
कहाँ बेला है?
ਵਿਹਲੇ ਹੀ ਉਰੇ ਵੀ ਨਾ
आज आज मुर्गा उर्गा बनाते शहर जाते बस हमको टाइम खत्म हो जाता कल से गाना काटने लगते हैं।
ਸ਼ਾਮ ਨੂੰ ਆਪਣਾ ਪਊਆ ਪੀ।
ਇਹਨੂੰ 200 ਰੁਪਇਆ ਦੇ ਦੇਣਾ ਵਾ
ਗੰਨੇ ਦੀ ਹਲਕੇ ਭਰਤੀ ਆਉਣ ਲੱਗ ਗਈ।
ਪੈਸੇ ਲਿਆਇਆ ਤੂੰ ਹੈਗੇ ਆ?
अब आए चाहे नहीं सरदार लोग बुलाया है, काटेंगे गाना।
ਦੇ ਮੈਂ ਤੈਨੂੰ ਘਰ ਜਾ ਕੇ ਦਿੰਦਾ ਆ ਫੜ 200 ਰੁਪਇਆ।
ਲੈ ਪੈਸੇ ਵੀ ਨਗਦ ਫੜੋ ਦੇਖ। ਨੋਟ ਵੀ 500 ਤੋਂ ਹੀ ਨਿਕਲੇ ਆ।
हाँ
200 ਦਾ ਦੇ ਦੇ ਇੱਕ ਵਾਰ।
लाइए।
ਲੈ ਫੜ ਰੱਬ ਦਾ ਨਾਮ ਲੈ
आज वो भी दे दो दस रुपया था दे दो शिकारन में आएंगे।
10 ਰੁਪਇਆ ਦੇ ਦੇ ਚਲੋ।
ਲੈ
जाइए आप लोग।
ਜਾ ਭਾਜੋ ਹੈ
ਹੁਣ ਮੇਰੀ ਗੱਲ ਸੁਣੋ ਉੱਥੇ ਤੱਕ ਆ ਉਹ ਸਾ ਮੋੜ ਜੇ ਤੱਕ।
ਮੇਰੀ ਗੱਲ
उधर।
ਹਾਂ
ਆ ਮੋੜ ਜਾ ਆ
ਉਹ
ਉਹ ਦੇਖ ਮੋੜ
ਬੂਟਿਆਂ ਦਾ ਦਰਸ਼ਨ ਦੀ ਜਬੀ
ਉੱਥੇ ਤਾਂ ਕਰਦੇ ਉਹ ਜਾ-
इधर वाला मिट्टी इधर धरेंगे नीमा है ठीक
ਹਾਂ ਹਾਂ
ਹਾਂ ਹਾਂ ਨਿੱਜੀ ਜਗ੍ਹਾ।
है बस।
ਹਾਂ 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 ਇੱਕ ਨਾ ਸਾਫ ਬਣਾ ਦੇ
ਦਬੱਲੇ ਤੇ ਖੁਰਚਣੀ ਆ ਹੈ।
ਇਹ ਤਾਂ ਹੋ ਗਈ ਬਸ ਤੁਹਾਨੂੰ ਪਿੰਡ ਨਹੀਂ ਜਾਣ ਦੇਣਾ ਇਹਨੇ ਮੋਟੂ ਆ ਇਹ।
ਇਹ ਹਾਲੇ ਘੰਟਾ ਲਾਉਣਾ ਇਹਨੇ ਤੈਨੂੰ ਕਿਆ ਪਤਾ ਸਾਲਾ ਸਾਨੂੰ ਉਹ ਕਰਦਾ ਹੈ। ਸਾਨੂੰ ਪਤਾ ਨਹੀਂ ਹੈਗਾ। ਵੀ ਕਿੰਨਾ ਕੁ ਟਾਈਮ ਲੱਗਦਾ
ਇਹਨੇ ਤੈਨੂੰ ਪਿੰਡ ਨਹੀਂ ਜਾਣ ਦੇਣਾ
ਚੱਲ ਹੁਣ ਤੂੰ- ਤੂੰ ਕੱਲ ਤੱਕ
खौखना बहुत है ज्यादा हो गया है।
ਬਾ ਹੁਣ ਆ ਕੇ ਦੇਖੂਗੇ ਚੱਲ ਚੱਲੀਏ ਦਰਸ਼ਨ ਫਿਰ ਹੁਣ।
ਆਹ ਨਹੀਂ ਨਹੀਂ ਜਾਵਾ ਕਹੀ ਵੀ ਦੇਖ ਲੈ ਸਰਦਾਰ ਵਾਲੀ। ਓ ਓ
हाँ।
ਆ ਦੇਖ ਲੈ ਚਲਾ ਕੇ
ਮੋਟੂ ਆ ਕਹੀ ਦੇ ਸਰਦਾਰ ਵਾਲੀ ਲੈ।
ये दाम धरने वाला कही है।
ਰਾਮੀ ਬਹੁਤ ਆਇਆ ਉਹ ਵਿਆਹ ਉੱਥੇ ਤੇ ਉਹ ਚੌਲ ਖਾ ਕੇ ਆਇਆ ਨਾ ਹੁਣ ਇੱਧਰ ਪੰਜਾਬ 'ਚ ਨੇ ਉਹ ਕਰਨਾ ਲੈ ਤਾਂ ਕੇ ਤਾਂ ਅੱਧੇ ਸੁੱਕ ਕੇ ਆਉਂਦੇ ਆ ਉੱਥੇ ਤੇ ਐ ਸੁੱਕ ਕੇ ਆ ਜਾਂਦੇ
बिहार का चावल में ताकत बहुत न रहता है कहाँ
ਹਾਂ
ਆ ਉੱਥੇ ਤੇ ਆ ਕੋਠੀਆਂ ਕਿਆ ਪਾਈਆਂ ਹੋਈਆਂ?
अभी देखा है शरीर खोल के।
ਉਰੇ ਆ ਉਰੇ ਆ ਤੈਨੂੰ ਮਾੜੀ ਦੱਸ ਦਵਾਂ ਇੱਥੇ ਵੀ ਐ ਨਾ ਕਰੇ
ये दो है।
ਚੱਲ ਆ ਜਾ ਦੱਸ ਦੇ
हाँ
ਹਾਂ ਐ ਨਾ ਐ ਬਣਾਉਣਾ ਇਹਨੂੰ ਫੜ ਕੇ। ਹਾਂ ਦਬੱਲੇ ਤੇ ਬ- ਦਬੱਲੇ ਤੇ ਮਿੱਟੀ ਛਾਂਗਣੀ ਹੈ ਚੌੜੀ ਕਰਨੀ ਹੈ ਐ ਵੀ ਐ ਵੀ ਹੈ।
ਉਧਰਲੇ ਪਾਸੇ ਉਧਰ
हाँ चौरी कर देंगे।
ਹਾਂ ਐ ਵੀ
ਲਾਉਣੀ ਆ ਇਹ
ਹੂੰ
ਹਾਂ
और मिट्टी इधर ला देंगे ठीक
ਹਾਂ
ਹਾਂ ਮਿੱਟੀ ਹੇਠਲੀ ਜਗ੍ਹਾ ਲਾ ਦੇਣੀ।
ਹਾਂ ਐ ਲਾ ਦੇ ਚੰਗੀ
ठीक
ਐ ਚੰਗੀ ਤਰ੍ਹਾਂ।
ਬਣਾ ਦੇ ਇਹਨਾਂ ਨੂੰ ਇਹਨੇ ਵਿਆਹ ਦੇਖਣਾ।
ਹਾਂ
ਇਹਦਾ ਪਤਾ ਕੋਈ ਨਹੀਂ ਪਾਣੀ ਨੇ ਫਿਰ ਰਾਤ ਨੂੰ ਛੱਡ ਕੇ ਬਹਿ ਜਾਣਾ।
ਨਹੀਂ ਇਹ ਗੱਲ, ਚੱਲ ਹੁਣ ਬ- ਛੱਡ ਲਵੇ ਕੋਈ
अब देख
ਨਾ ਨਾ ਰਾਤ ਨੂੰ
ਗੱਲ ਨਹੀਂ
कर तेरा दिल खुश हो जाएगा तो फिर आधा को सा- आधा दे देना शाम को जा।
ਕਾਹਦੇ ਛੱਡਣਾ ਕਿਆ ਸ਼ਰਮ ਤਾਂ ਨਹੀਂ ਆਉਂਦੀ ਸਾਲੇ ਇਹਦੇ ਚ ਐਨੀ ਜੀਨ ਤੇ ਪੈਂਟ ਜੀ ਖੋਲ ਕੇ ਜਾਣੀ ਹੁਣ ਅਸੀਂ।
ਸਾਲੇ ਅੱਧਾ ਕੁੜੀ ਜਦੋਂ ਤਾਂ 500 ਰੁਪਏ ਗਿਆ ਖਾਲ ਕੋਈ
ਇਹ ਹਰਾਮੀ ਬਹੁਤ ਆ ਮੋਟੂ।
ਬਾਬਾ ਜੀ ਕਿਆ ਹਾਲ?
ਸਤਿ ਸ੍ਰੀ ਅਕਾਲ ਠੀਕ ਆ ਐਨ ਵਧੀਆ ਹੂੰ
ਵਧੀਆ ਤਿਆਰੀ ਹੈ ਵਿਆਹ ਦੀ?
ਕੋਈ ਝੂਲੇ ਬੈਠੇ ਜਿਹੜੇ ਗਾਲਾਂ ਕੱਢਦੇ ਤੇ ਬਾਬਾ ਜੀ ਦੇਖ ਲੈ
ਹਾਂ ਝੂਟੇ ਦਿੰਦੇ
ਹਾਂ ਉਹੀ ਝੂਲੇ ਤੇ ਬੈਠੇ ਆ।
ਓ
ਹੂੰ
ਉਹੀ ਝੂਲੇ ਤੇ ਬੈਠੇ ਆ।
ਝੂਟੇ ਦਿੰਦੇ ਉਹ ਗੱਲ ਹੋ
ਹਾਂ ਉਦਣ ਤਾਂ ਜਦ ਗਾਲਾਂ ਕੱਢਦੇ ਤੇ ਮੈਨੂੰ ਕਾਤੇ ਲਿਆਂਦਾ ਪੈਸੇ ਖਰਾਬ ਕਰੇ। ਹੈ? ਉਦਣ ਤਾਂ ਕਹਿੰਦੇ ਤੇ ਪੈਸੇ ਖਰਾਬ ਕਰੇ।
ਉਹ ਫਿਰ ਖਲਾਰਾ ਹੁੰਦਾ ਹੀ ਆ ਮਾੜਾ ਮੋਟਾ ਤਾਂ।
ਓ ਹਲੇ ਤਾਂ ਪੈਣ ਨੂੰ ਨਹੀਂ ਬਾਬਾ ਜੀ ਨੇ ਉੱਪਰ
ਹੂੰ?
ਹੂੰ
ਪੈ ਜੇ ਕਰਨਾ ਤਾਂ ਮੌਜ ਗੱਲ
ਹਾਂ ਬਾਬਾ ਜੀ ਨੇ ਇੱਕ ਸਾਈਡ ਸਰਾਣਾ ਰੱਖ ਲਿਆ ਕਰਨਾ ਤਾਂ ਬਸ।
ਹਲੇ ਪੈ ਨਹੀਂ ਹੁੰਦਾ ਉੱਪਰ
ਹਲੇ ਪੈ ਨਹੀਂ ਹੁੰਦਾ ਇਹਨਾਂ।
ਨਾ ਪੈ ਹੋ ਜਾਂਦਾ ਪੈਣ ਨੂੰ
ਹੈ?
ਫੇ ਉੱਠ ਨਹੀਂ ਹੋਣਾ। ਔਖਾ ਇਹਦੇ ਬਾਅਦ ਉੱਠਣਾ
ਇਹ ਵੀ ਉੱਠਣਾ ਉਹੀ ਨਾ ਨਾ ਮੂਰੇ ਨੂੰ ਗਿਰ ਜਿਓ।
ਹਾਂ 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 ਹਾਂ।
ਕਿਤੇ ਮੂਰੇ ਨੂੰ ਗਿਰ ਜਾਓ।
ਨਾ ਨਾ ਨਹੀਂ ਤਾਂ ਗਿਰ ਜੂਗਾ
ਹੂੰ ਪਰ ਇਹ ਪਾਣੀ ਨਾਲ ਥੋੜੀ ਜਰਜੀ ਲੱਗਣ ਲੱਗ ਗਈ ਇਹਨੂੰ।
ਉਹ ਨਾ ਇਹ ਜਰ ਕਿਆ ਲੱਗਣੀ ਆ। ਇਹਨੂੰ
ਮਾੜੀ ਮੋਟੀ ਤਾਂ ਲੱਗੀ ਜਾਂਦੀ ਆ।
ਹੂੰ ਹੂੰ
ਹਾਂ ਇਹ ਤਾਂ ਹੋਣਾ ਹੀ ਆ ਮਾੜਾ ਮੋਟਾ।
ਹੂੰ।
ਹੈ?
ਮਾੜੀ ਮੋਟੀ ਲੱਗੀ ਜਾਂਦੀ ਆ।
ਹੂੰ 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 ਤਿਆਰੀ ਆ ਵਿਆਹ ਦੀ ਹੈ
ਹੂੰ।
ਵਿਆਹ ਦੀ ਤਿਆਰੀ ਹਜੇ ਕਿਤੇ ਵਿਆਹ ਮੁੱਕਦੇ ਆ।
ਬਸ ਜਾਓ ਹੂੰ ਮੈਂ ਤਾਂ ਘਰੇ ਹੀ ਰਹਿਣਾ।
ਹੋਰ? ਮੈਂ ਵੀ ਘਰ ਆਈ ਆ ਮੇਰਾ ਪੇਪਰ।
ਬਸ।
ਤਾਇਆ ਹਲੇ ਨਹਾਉਂਦਾ ਦੇਖ ਲੈ।
ਮੇਰਾ ਪੇਪਰ ਤਾਇਆ ਜੀ ਹਲੇ ਢਾਉਂਦੇ ਦੇਖ ਲਓ।
ਹਾਂ ਦੇਖ ਲੈ ਕਹਿੰਦਾ ਇਹ ਤੇ ਮੈਂ
ਮੈਂ ਢੇਰ ਕੱਢ ਕੇ ਹਟਿਆ ਵੀ ਤੂੰ ਹੋ ਜਾ ਤਿਆਰ ਛੇਤੀ।
ਹੂੰ
ਹੂੰ ਹੁਣ ਲੇਟ ਕਰਾਤਾ ਉਹਨਾਂ ਨੇ।
ਮੈਂ ਵਿਆਹ ਨੂੰ ਤਾਂ ਨਹੀਂ ਜਾਣਾ ਹਲੇ।
ਆਉ ਜਾਣਾ ਤਾਂ ਹੈ ਹੀ ਤਾਂ ਵੀ।
ਇਹ ਤਾਂ ਰੋਪੜ ਚੱਲੇ ਆ।
ਹੂੰ। ਊਂ ਹੁਣ ਰੋਪੜ ਵੀ ਐਮਰਜੈਂਸੀ ਜਾਣਾ ਤਾਂ। ਹੋਰ ਵਾ ਬਈ
ਤੁਹਾਡੇ ਕੋਲ ਹੋ ਗਏ ਰੋਪੜੇ ਘੁੰਮੇ ਆਏ।
ਥੋੜਾ ਲਸਣ ਕਿੱਕਣਾ?
ਵਧੀਆ।
ਅਸੀਂ ਪ- ਅਹ ਪਰਾਲੀ ਚੱਕਦੇ ਦੀ ਗੱਲ।
ਹਾਂ ਹਾਂ ਐਨ ਵਧੀਆ।
ਠੀਕ ਆ?
ਹਾਂ ਲੜਾਈ ਹੁੰਦੀ ਹੈ
ਹੈ? ਗੜਾਈ ਕਰੂੰਗੇ ਹਲੇ ਗਿੱਲਾ ਤਾਂ ਉਹ।
ਠੀਕ ਆ ਵਧੀਆ।
ਹਾਂ ਗਿੱਲੇ ਕਰਕੇ ਰੁਕ ਗਏ।
ਹਾਂ
ਨਹੀਂ ਤਾਂ ਕੱਲੇ ਕਰ ਦੇਣੀ ਤੀ।
ਨਹੀਂ ਹਾਂ ਜੀ ਚਾਰ ਪੰਜ ਦਿਨ
ਫਿਰ ਗਿੱਲਾ ਤਾਂ ਅਸੀਂ ਕਿਹਾ ਹਲੇ ਅਟਕ ਰੁਕ ਅਹ ਰੁਕ ਜਾਂਦੇ ਹੂੰ।
ਚਾਰ ਪੰਜ ਦਿਨ ਤੱਕ। ਹੂੰ।
ਉਹ ਬਈ ਤਾਇਆ ਜੀ ਨੇ ਲੇਟ ਕਰਾਤਾ ਹਾਲ ਤੱਕ ਨਹੀਂ ਆਏ।
ਆ ਜਾਣਾ ਤਾਏ ਦਾ
ਬਹੁਤ
ਅੱਧਾ ਘੰਟਾ
ਤੈਨੂੰ ਪਤਾ ਫਿਰ ਉਹ ਉਹਦੇ ਕੰਮੇ ਨਹੀਂ ਨਿਬੜਦੇ ਹੈਗੇ ਉਹਦੇ।
ਰੇ ਕੱਢਦੇ ਤੇ ਅੱਜ। ਰੇ ਕੱਢਦੇ ਤੇ ਅੱਜ।
ਹੈ?
ਰੇ ਕੱਢਦੇ ਤੇ।
ਵੇਲਾ ਕੱਲ੍ਹ ਨੂੰ ਵਿਆਹ ਨੂੰ ਜਾਣਾ ਏ।
ਹਾਂ।
12 1 ਵਜੇ ਨਾਨਕਸ਼ੱਕ ਲਾਉਣ ਸਮਝ ਲੈ ਅਜੇ ਤੱਕ ਕੱਪੜੇ ਨਹੀਂ ਲਏ ਪਤੰਦਰ।
ਹੂੰ
ਲੈ
ਹੁਣ ਮੈਂ ਕਿਹਾ ਚੱਲ ਜਾ ਕੇ ਆਈਏ ਰੋਪੜ ਲੈ ਕੇ ਆਈਏ ਇੱਕ ਅੱਧੀ ਪੈਂਟ ਸ਼ਰਟ।
ਹਾਂ। ਸ਼ਾਮ ਨੂੰ ਤਾਂ ਸ਼ਾਮ ਨੂੰ ਤਾਂ ਚਲ ਕੁੜਤਾ ਪਜਾਮਾ ਪਾ ਲੈਣਾ ਤਾਈ ਨੇ ਕਹਿੰਦੇ
ਦੇਖਦੇ ਆ ਹੈ
ਲੈ ਬਣੇ ਬਣਾਈ ਲੈ ਲਿਆਉਣੇ ਪਾਉਣ ਲਈ ਇੱਕ ਨਹੀਂ ਹੈ ਬਸ ਠੀਕ ਹੈ ਜਾਂਦੀ ਜਾਂਦੀ ਪਵਾ ਲਿਓ।
ਤੇ।
ਬਣਾਉਣੀ ਵੀ ਪੈਂਦੀ ਆ
ਆਏ ਥੋੜੀ ਮਿਲਣਾ। ਪਿਆ ਪਾਇਆ ਥੋੜੀ ਮਿਲਣਾ।
ਉੱਚੀ ਨੀਵੀਂ ਵੀ ਕਰਾਉਣੀ ਪੈਣੀ
ਪਹਿਲਾਂ ਲਿਆਉਣੇ ਚਾਹੀਦੇ ਆ।
ਹੂੰ ਹੂੰ। ਪੈਂਟ ਤਾਂ ਊਂ ਵੀ ਹੁਣ ਉੱਚੀ ਨੀਵੀਂ ਕਰਾਉਣੀ ਪੈਣੀ ਜੇ।
ਹਾਂ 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 ਹਾਂ। ਅੱਗੇ ਸਵਾਈ ਕਰਦੇ ਤੇ ਮਹੀਨਾ ਮਹੀਨਾ ਪਹਿਲਾਂ।
ਪੈਂਟਾਂ ਵੀ ਹਾਂ
ਨਾ ਅੱਗੇ ਤਾਂ ਦਰਜੀ ਹੁੰਦੇ ਤੇ ਅੱਗੇ ਕਿਹੜਾ
ਪੈਂਟਾਂ ਕੀ ਦਰਜੀ ਘਰ ਆਏ ਕਰਦਾ ਤਾ ਦ-
ਹੂੰ
ਰੈਡੀਮੇਡ ਇੰਨਾ ਕੱਪੜਾ ਹੁੰਦਾ ਤਾ।
ਦਰਜੀ ਦਰਜੀ ਘਰ ਹੀ ਰਹੇ ਕਰਦਾ ਤਾ 20 ਦਿਨ ਪਹਿਲਾਂ।
ਹਾਂ।
ਸੁਣ ਲਾ।
20 ਦਿਨ ਪਹਿਲਾਂ ਦਰਜੀ ਨੇ ਘਰੇ ਹੀ ਬੈਠੇ ਰਹਿਣਾ ਆਪਣੇ ਪ- ਆਪਣੇ ਕੱਪੜੇ ਸਿਵੇਂ ਜਾਣੇ। ਬਸ ਜਿੱਦਣ ਖਤਮ ਹੋ ਗਿਆ ਇੱਕ ਹਾਂ ਹਾਂ ਇੱਕ ਤਰਖਾਣ ਇੱਕ ਦਰਜੀ ਉਹ ਲੱਕੜੀਆਂ ਪਾੜਨੇ ਵਾਲਾ ਹੁੰਦਾ ਤਾ ਕੁਆੜਾ ਚੱਲਦਾ ਤਾ ਪੂਰਾ ਜਦ ਤੱਕ ਦੂਆ ਕੰਮ ਤਾਂ ਨਾ ਹੁਣ ਨਹੀਂ ਨਾ ਹੂੰ।
ਉਦਣ ਪੈਸੇ ਫੜੋ ਚਲੇ ਜੀ। ਹੂੰ। ਅੱਛਾ ਹੂੰ ਫਿਰ ਜਦ ਤਾਂ ਹੁਣ ਤਾਂ ਕੱਪੜੇ ਵੀ ਰੈਡੀਮੇਡ ਮਿਲ ਜਾਂਦੇ ਆ ਜਦੇ
ਹਾਂ ਲੈ ਹੁਣ ਤਾਂ ਜਦੇ ਜਦੇ ਵਿਆਹ।
ਹੁਣ ਦਰਜੀ ਤੇ ਤਾਂ ਘੱਟੇ ਲੋਕ ਸਵਾਉਂਦੇ ਆ ਨਾ ਕੁੜਤੇ ਪਜਾਮੇ ਵਗੈਰਾ ਇਹੋ ਜਿਹੀਆਂ ਚੀਜ਼ਾਂ ਸਵਾਉਂਦੇ ਦਰਜੀ ਤੇ
ਹਾਂ ਹਾਂ ਜਦ ਤੱਕ
ਹੁਣ ਤਾਂ ਕੋਟ ਵੀ ਸੂਤੇ ਸਤਾਏ ਆਉਂਦੇ ਆ।
ਹੋਰ ਕੋਟ ਪੈਂਟ ਵੀ ਬਹੁਤ ਘੱਟ ਸਵਾਉਂਦੇ ਆ ਲੋਕ।
ਪੰਜ ਹਜ਼ਾਰ ਵਿੱਚ ਹੀ ਜਦ ਵਿਆਹ ਹੋ ਜਾਂਦਾ ਉਹ ਪੰਜ ਹਜ਼ਾਰ ਤੇਰੇ ਵਰਗੀ ਜੁੱਤੀ ਆਉਂਦੀ ਹੈ
ਲੈ ਹੁਣ 12000 ਦਾ ਤਾਂ ਕੋਟ ਪੈਂਟ ਆ।
ਉਹ ਹੈ?
12000 ਦਾ ਤਾਂ ਕੋਟ ਪੈਂਟ ਆਉਂਦਾ ਹੁਣ ਫਿਰ ਹੋਰ ਇੰਨੇ ਕੁ ਦਾ ਹੀ ਆ।
12000 ਦਾ? ਬੱਲਾ ਬੱਲਾ ਫੇਰ ਬਸ
ਹਾਂ
ਬਾਬਾ ਜੀ ਬੱਲਾ ਬੱਲਾ ਕਰਦਾ ਕਿ 12000 ਦਾ ਕਿਆ ਆਉਂਦਾ ਅੱਜ ਕੱਲ੍ਹ
ਹਾਂ।
ਸਾਡੇ ਜ਼ਮਾਨੇ ਇਹੀ ਤੇ
12000 ਦਾ ਤਾਂ ਕਿ ਪੂਮਾ ਤੇ ਬਲੇਜ਼ਰ ਹੋਣਾ।
ਹਾਂ ਪਿਊਮਾ ਦਾ ਕਾ ਤੇ ਡੀਕੋਟ ਵਾਲੇ ਆਉਂਦੇ ਉਹ 8000 ਦਾ 7 ਦਾ।
ਰੋ ਰੋਪੜ ਨੂੰ ਤੁਰ ਕੇ ਪੜਨ ਜਾਂਦੇ ਤੇ।
ਆਹ ਆ ਗਿਆ ਦੇਖ ਲਾ ਹੁਣ
ਆ ਗਏ ਤਾਇਆ ਜੀ।
8 ਕਿਲੋਮੀਟਰ ਆ ਗਿਆ ਦੇਖ
ਮਸਾਂ ਆਏ।
ਮੈਂ ਬੜਾ ਹੋਰ ਕੰਮ ਕਾਰ ਜਨ ਬੇੜ ਲਵਾਂ ਮੈਂ ਕਿਹਾ ਕੱਲ ਨੂੰ ਫੇਰ ਨਹੀਂ ਹੋਣਾ
ਹੋਰ।
ਹਲੇ ਤਾਂ ਖਾਲ ਸਮਾਰ ਤੇਰਾ ਸਵੇਰੇ ਨੂੰ ਮੈਂ ਕਿਤੇ ਪਾਣੀ ਨਾ ਲਾਉਣ ਬਹਿ ਜੂ ਅੱਜ
ਨਹੀਂ ਨਹੀਂ ਪਾਣੀ ਤੋਂ ਬਾਅਦ ਵਿੱਚ ਲਾਉਂਗਾ
ਬਹਿ ਜਾ।
ਬਹਿ ਜਾਓ ਹਲੇ ਚੱਲਦੇ ਚਲੇ ਜਾਓ ਹੁਣ।
ਹਾਂ
ਉਹ ਮੈਂ ਤਾਂ ਆਇਆ ਮੈਂ ਕਿਤੇ ਪਾਣੀ ਲਾਉਣ ਲਾਉਣ ਲੱਗ ਜਵੇ।
ਪਾਣੀ ਨਹੀਂ ਲਾਉਣਾ ਪਾਣੀ ਤਾਂ ਬਾਅਦ ਲਾ ਕੇ ਲਾਉਂਗਾ ਫਿਰ ਕਿਆ ਫਾਇਦਾ
ਆਹੋ ਆ ਕੇ ਲਾ ਦੂੰਗੀ ਇਹਨੇ ਟਾਈਮ ਬਹੁਤ ਟਾਈਮ ਬਹੁਤ ਆ ਪਾਣੀ
ਪਤਾ ਕੋਈ ਨਹੀਂ ਤੇਰਾ।
ਹੋਰ ਕੰਮ ਬਹੁਤ ਤੇ ਔਰ ਇਹ ਕੱਢਣਾ ਤਾਂ ਫਿਰ ਗੰਨੇ ਵੱਢ ਕੇ ਲਿਆਉਣੇ ਤੇ ਅਹ ਗੋਭੀ ਸਾਹਿਬ ਸਪਰੇਅ ਕਰਕੇ ਆਇਆ ਤੂੜੀ ਕੱਢੀ ਆ।
ਅੱਲਾ ਅੱਲਾ।
ਹੁਣ ਤੁਹਾਨੂੰ ਗੰਨੇ ਕੰਮ ਕਰਾਈ ਜਾਂਦਾ।
ਉਹ ਆਓ ਤਾਂ ਹੈ ਹੁਣ ਤਿੰਨ ਦਿਨ ਤਾਂ ਉੱਧਰ ਹੀ ਰਹਿਣਾ
ਕਿਆ ਕਰੀਏ ਹੁਣ
ਹੁਣ ਬੀਜੀ ਆ
ਤਿੰਨ ਦਿਨ ਤਾਂ ਹੁਣ ਲੱਗਣਾ ਹੀ ਆ ਉੱਥੇ।
ਹਾਂ।
ਹਲੇ ਵੀ ਸਾਡੇ ਕੋਲ ਇੱਕ ਅਚਾਰ ਦੀ ਪੰਡ ਪਈ ਸੀ ਉਹਦੇ ਨਾਲ ਹੀ ਸਾਰ ਲੈਣਾ।
ਤੈਂ।
ਜਾਣਾ?
ਮੈਂ ਕੱਲ ਨੂੰ ਦੇਖੂੰਗਾ ਕੱਲ ਨੂੰ ਜਾਊਂਗਾ।
ਦੇਖੂੰਗਾ ਨਹੀਂ ਪੱਕਾ ਦੱਸ ਫਿਰ ਮੈਂ ਪੈਂਟ ਕੋਟ ਵਿੱਚ ਆਪਣੇ ਲੈ ਜਾਵਾਂ ਨਹੀਂ ਮੈਂ ਮੁੜ ਕੇ ਉਰੇ ਆ ਕੇ ਪਾਉਣੇ ਆ।
ਕੀ
ਉਰੇ ਆਏਗਾ ਤੇ ਪੌਣੇ ਲਈ ਆ ਕਿਆ ਪਤਾ ਹੁੰਦਾ ਘੜੀ 'ਚ।
ਤੇ ਫਿਰ ਕੇ ਛੁੱਟੀ ਮਾਰ ਲੂੰਗਾ।
ਇਹ ਤਾਂ ਨਹੀਂ ਫਿਰ ਸਵੇਰੇ ਆਉਣ ਦਾ ਫਾਇਦਾ ਵੀ ਕਿਆ ਹੁਣ ਫਿਰ ਜੇ ਸਵੇਰੇ ਆਇਆ ਤਾਂ
ਨਹੀਂ ਜਾਂ ਸਵੇਰੇ ਸਵੇਰੇ ਨੂੰ ਜਾਣਾ ਹੈ ਜਾਂ ਉਹ ਕਰਨਾ ਸਵੇਰੇ
ਮੈਂ ਅਗਲੇ ਸਾਲ ਪੇਪਰ ਦੇ ਦੂੰਗਾ।
ਉਹ ਟਾਈਮ ਤਾਂ ਲੇਟ ਹੋ ਜਾਣਾ।
ਹੂੰ।
ਕਿਆ?
ਉਹ ਟਾਈਮ
ਸਵੇਰੇ।
ਕਾਹਤੇ
ਸਵੇਰੇ ਜੇ ਸਾਜਰੇ ਆਉਂਗੇ।
ਉਹ ਸਵੇਰੇ
ਨਾ ਉਰੇ ਤੇ ਜੇ ਜਾਣਾ ਹੋਵੇ ਪਰਸੋਂ ਨੂੰ
ਫਿਰ ਤਾਂ ਠੀਕ ਆ।
ਉਹ ਫਿਰ ਤਾਂ ਠੀਕ ਆ।
ਉੱਥੇ ਤੇ ਥੋੜੋ ਉਰੇ ਤੇ ਪਾ ਕੇ ਉਹ ਲੰਘ ਜਾਣਾ ਕੱਪੜੇ।
ਫਿਰ ਵਧੀਆ ਹੋ ਹੁਣ ਕਿਆ
ਹੂੰ
ਹੁਣ ਪੈਂਟ ਕੋਟ ਦਵਾਈਏ ਕਿਆ ਕਰੀਏ?
ਕਿਹਨੂੰ?
ਤੈਨੂੰ।
ਹੈਗਾ ਪੈਂਟ ਕੋਟ?
ਹੈਗਾ
ਤੇ ਕਿਆ ਪਾਉਣਾ ਹੁਣ?
ਪੈਂਟ ਕੋਟ? ਪਰਸੋਂ ਨੂੰ ਪੈਂਟ ਕੋਟ ਚੌਥੇ ਨੂੰ ਪੈਂਟ ਕੋਟ।
ਇੰਨੇ ਕਿੰਨੇ ਕ ਪੈਂਟ ਕੋਟ
ਇੰਨੇ ਕਿੰਨੇ ਕੁ ਲਿਆਏ ਆ
ਇੱਕ ਵਿਆਹ ਦਾ ਪਿਆ ਚਾਰ ਪੰਜ ਕੁ ਪਏ ਇੱਕ ਵਾਰ ਹੁਣ ਸਵਾਏ ਨਹੀਂ ਹੁਣ ਇੱਕ ਪੈਂਟ ਕੋਟ।
ਆ? ਤਾਂ ਤਾਂ ਹੀ।
ਉਹ ਅੱਗੇ
ਤੇ ਮਿੱਟੂ ਕਹਿੰਦਾ ਹੁਣ ਵੀ ਲੈ ਕੇ ਆਉਣੇ ਆ।
ਉਹ ਇੱਕ ਫੇਰੀ ਉਹ ਪਾਉਣੇ ਮੁੜ ਕੇ ਕੋਈ ਕਮੈਂਟ ਕੋਟ ਨਹੀਂ ਪਾਉਂਦਾ ਹੈ।
ਪਤਾ ਨਹੀਂ ਹਾਂ
ਇਹ ਤਾਂ ਗੱਲ ਸੱਚੀ ਆ ਇਹ ਗੱਲ ਠੀਕ ਆ।
ਹੈ ਹਾਂ ਇਹਦੇ ਵਿਆਹ ਦਾ ਉੱਕਣੇ ਪਿਆ ਕੋਟ
ਉਹ ਲੈ
ਤੇ ਮੇਰੇ ਦਾ ਦੇਖੀ ਤੂੰ ਕਿੰਨਾ
ਮੇਰੇ ਕੋਲ
ਪਾਪਾ ਦੇ ਵਿਆਹ ਦੀ
ਸਾਲ ਸਾਲ
ਤਿੰਨ ਪਏ ਆ ਪੰਗਾ ਹੋਰ ਆ।
ਕੋਈ ਨਹੀਂ ਪਾਉਂਦਾ।
ਹਾਂ
ਛੋਟੇ ਹੋ ਜਾਂਦੇ ਆ ਟਾਈਟ ਹੋ ਜਾਂਦੇ ਆ।
ਮੇਰੇ ਦਾ ਐਨ ਫਿੱਟ ਆਉਂਦਾ ਉਹ।
ਕੋਈ ਨਹੀਂ ਪਾਉਂਦਾ
ਤੂੰ ਤਾਂ ਇਹ ਵੀ ਅਸੀਂ ਮੋਟੇ ਹੋਈ ਜਾਂਦੇ ਉਹਦੇ ਗਾਣੇ ਸਾਡੇ ਛੋਟੇ ਟਾਈਟ ਹੋ ਜਾਂਦੇ ਆ
ਹਾਂ
ਉਹ ਬਾਬੂ ਜੀ ਲਿਆਇਆ ਤਾਂ ਇੱਕ ਉਹਨੇ 6 ਸਾਲ ਰੱਖੇ 10 ਸਾਲ ਰੱਖਿਆ ਪਾ ਕੇ ਹੋਈ ਤੇ ਹੈ ਉਹ ਡੱਬੀਆਂ ਵਾਲਾ ਹੁੰਦਾ ਨਹੀਂ ਦਾ ਲੈ ਉਹ ਪਾ ਕੇ ਚੱਲ ਹੂੰ।
ਆਹੋ ਹਾਂ ਹਾਂ ਉਹ ਡੱਬੀਆਂ ਜੀ ਵਾਲਾ ਹਾਂ।
ਆਪਣੇ ਜਿੱਥੇ ਜਾਣਾ ਆਪਣੇ ਕੋਟ ਪਾ ਲਿਆ
ਪਤਾ ਕਿਆ ਏ ਪੈਂਟ ਕੋਟ ਮੇਨ ਵਿਆਹ ਨੂੰ ਪੈਂਦਾ ਏ ਬਸ।
ਆਹੋ ਇਹ ਤਾਂ ਹਾਂ ਹਾਂ ਤਾਂ
ਬਲੇਜ਼ਰ ਆ ਜਿਹਦੇ ਮਰਜ਼ੀ ਨੂੰ ਪਾਈ ਜਾਓ ਜੇ ਕੋਈ ਹੈ ਵੀ ਪਿੰਡ 'ਚ ਹਾਂ ਸਿਆਲਾਂ 'ਚ।
ਬਲੇਜ਼ਰ ਠੀਕ ਆ ਹੂੰ ਬਲੇਜ਼ਰ
ਹੈ
ਬਲੇਜ਼ਰ ਵਧੀਆ ਹੈ।
ਜਿਆਦਾ ਕਿ ਮਰਜ਼ੀ ਪਾਈ ਜਾ।
ਹੂੰ।
ਹਾਂ
ਜਿਹੜੀ ਮਰਜ਼ੀ ਕੱਪੜਿਆਂ ਦਾ ਪਾ ਲਾ ਚਾਹੇ ਕੁੜਤੇ ਪਜਾਮੇ ਪਜੂਮੇ ਪਾ ਲਾ।
ਚਾਹੇ ਫਾਰਮਲ ਨਾ ਪਾ ਲਓ। ਹੂੰ।
ਹਾਂ
ਤਾਂ ਵੀ ਕੋਈ ਚੱਕਰ ਨਹੀਂ ਹੈਗਾ
ਕੁੜਤੇ ਪਜਾਮੇ ਪਰ ਨੂੰ ਵੀ ਵਧੀਆ ਲੱਗਦਾ ਉਹ ਉਹ ਚੀਜ਼ ਵਧੀਆ ਏ।
ਹੂੰ
ਉਹ ਇਨਵੈਸਟਮੈਂਟ ਵਧੀਆ ਕੋਟ ਪੈਂਟ ਨਾਲੋਂ ਵੈਸੇ। ਪਰ ਕੋਟ ਪੈਂਟ ਆਏ ਆ
ਓਏ
ਹੂੰ
ਮੇਨ ਵਿਆਹ 'ਚ ਜ਼ਿਆਦਾ ਵਧੀਆ ਲੱਗਦਾ ਬਲੇਜ਼ਰ ਨਾਲੋਂ।
ਹੂੰ।
ਗੱਲ ਆ ਏ ਇਹੀ ਤਾਂ ਚੱਕਰ ਆ।
ਪੈਂਦਾ ਨਹੀਂ ਨਾ ਬਾਰ-ਬਾਰ। ਕੋਟ ਪੈਂਟ ਇੱਕ ਵਾਰੀ ਪੈ ਲੂ ਦੋ ਵਾਰੀ ਪੈ ਲੂ ਜਾਂ ਐਂ ਤਾਂ ਹੈ ਨਹੀਂ ਵੀ ਹਰੇਕ ਹੀ ਵਿਆਹ ਨੂੰ ਤੂੰ ਕੋਟ ਪੈਂਟ ਹੀ ਪਾਈ ਜਾਊਗਾ ਨਾ ਇੱਕੋ।
ਹਾਂ।
ਫਿਰ ਰਿਸ਼ਤੇਦਾਰ ਵੀ ਕਹਿਣਾ ਜਿਹੜਾ ਹੈ ਕੋਈ ਇੱਕੋ ਹੈ ਇਹਦੇ ਕੋਲ।
ਐਂ ਉਹ ਕਹਿੰਦੇ ਉਹ ਪੁਰਾਣਾ ਪਿਆ ਹੀ ਹੈ ਇਹ ਪੁਰਾਣਾ ਹੀ
ਉਹਦੇ ਨਾਲ ਸ਼ਰਟ ਚੰਗੀ ਹੈ ਕੋਟੀ ਚੰਗੀ ਹੈ ਫਿਰ ਉਹਦੇ ਪਤਾ ਲੱਗਦਾ।
ਹੋਰ।
ਕਿਹੜਾ ਬਾਅਦ ਵਿੱਚ ਆ ਗਏ ਤੇ ਪਾਇਆ ਸਵਾਟਰ ਕੋਟ ਤੇ ਉਹਨਾਂ ਦੇ ਪੁਰਾਣਾ
ਵਧੀਆ।
ਸਾ- ਸਾਡੇ ਜ਼ਮਾਨੇ ਵਿੱਚ ਇੱਕ ਝੱਗੇ ਗੱਲ ਦੋ ਦੋ ਵਿਆਹ ਦੇਖ ਆਉਂਦੇ ਤੇ ਖੱਦਰ ਦੇ ਝੱਗੇ ਇੱਕ ਇੱਕ ਜੇ ਇਹਨੇ ਪਾ ਲੈਣਾ ਉਹਨੇ ਵੀ ਦੂ- ਆਪਣਾ ਦੂਏ ਨੇ ਉਹ ਪਾ ਲੈਣਾ ਚਾਦਰ ਚਾਦਰ ਔਰ ਝੱਗੇ ਹਾਂ
ਜਾਂ ਖੱਤਰ ਦੇ ਹੁੰਦੇ ਤੇ। ਗਰਮੀਆਂ ਵਿੱਚ ਗਰਮੀਆਂ ਵਿੱਚ ਠੰਡਾ ਹੁੰਦਾ ਤਾ ਸਿਆਲ ਵਿੱਚ ਉਹ ਗਰਮ ਹੁੰਦਾ ਤਾ
ਨਹੀਂ ਇੱਕ ਗੱਲ ਹੋਰ ਆ ਕੁੜਤਾ ਪਜਾਮਾ ਹੋਵੇ ਕੋਈ ਮਰਜ਼ੀ ਪਾਈ ਜੇ ਕਿਹੜੇ ਪਤਾ ਲੱਗਣਾ
ਹਾਂ ਜਿਹੜਾ ਮਰਜ਼ੀ ਪਾ ਲੈ ਜਾ ਝੱਗਾ
ਔਰ
ਚਿੱਟਾ ਹੀ ਆ ਕਹਿਣਾ ਚਿੱਟਾ ਹੀ ਆ।
ਪਜਾਮਾ
ਚਾਹੇ ਇੱਕੋ ਹੋਵੇ ਚਾਹੇ ਅਲੱਗ-ਅਲੱਗ ਸਵਾਈ ਆ।
ਹੂੰ
ਹੂੰ।
ਲੱਗਣਾ ਤਾਂ ਐਂ ਵੀ ਇੱਕੋ ਆ ਚੱਲ ਚਾਹੇ ਆ ਫਿਰ
ਹੁਣ ਕਿੱਥੇ
ਕੁੜਤਾ ਪਜਾਮਾ ਸਭ ਤੋਂ ਵਧੀਆ।
ਬਹੁਤ ਜਦੇ ਉਹੀ ਨਾਲੇ ਹੇਠਾਂ ਵਿਛਾ ਪੈ ਜਾ।
ਉਹ ਆਇਆ ਕੁੜਤੇ
ਹੋ ਹਾਂ, ਚਾਦਰਾ ਨਾਲੇ ਚਾਦਰਾ ਚਾਦਰਾ ਨਾਲੇ।
ਚਾਦਰਾ ਹੈ।
ਅੱਗੇ ਚਾਦਰੇ ਲਾਏ ਕਰਦੇ ਤੇ
ਘੁੰਮੇ ਦੇ ਚਾਦਰੇ ਲਾਉਂਦੇ ਤੇ ਬੁੜੇ
ਅੱਗੇ ਤਾਂ ਬੁੜੇ ਹੋਰ ਕਰੇ ਕਰਦੇ ਤੇ ਯਾਰ ਅਸੀਂ ਤੇ ਬੱਬੇ ਦੱਸੇ ਕਰਦੇ ਕਹਿੰਦਾ ਉਹ ਤਾਂ ਜੁੱਤੀ ਪਾ ਕੇ ਥੋੜੋ ਜਾਣੀ ਆ ਨੰਗੇ ਪੈਰੀ ਜਾਣਾ।
ਹਾਂ ਚਾਦਰਾ ਮੋਢੇ ਪਰ।
ਚਾਦਰਾ ਮੋਢੇ 'ਤੇ ਜਦ ਪਿੰਡ ਆ ਗਿਆ ਵੀ
ਹੂੰ
ਹਾਂ ਫੇਰ ਲਾਉਣਾ
ਇੱਥੇ ਪੁੱਜ ਗਏ ਬਸ ਜਦੇ ਜੁੱਤੀ ਜ਼ਿਆਦਾ ਨਾ ਜਦੇ ਜੁੱਤੀ ਪਾ ਲੈਣੀ ਵੀ ਹੁਣ ਪਿੰਡ ਵੜਨ ਲੱਗੇ ਆ ਕਿਸੇ ਦੇ ਰਿਸ਼ਤੇਦਾਰ
ਹਾਂ
ਕਿੰਨਾ ਚਾਦਰਾ ਗੰਦਾ ਹੋਵੇ ਨਾ ਜੁੱਤੀ ਹੈ।
ਦੇ ਹਾਂ ਜਦ ਫਿਰ ਤੁਰ ਕੇ ਤਾਂ ਜਾਣੇ ਤਾਂ ਮਿੱਟੀ ਘੱਟਾ ਤਾਂ ਹੁੰਦਾ ਤਾਂ।
ਹਾਂ ਚਾਦਰਾ ਤੇ ਤੰਬੀ ਤੰਬੀ ਚਾਦਰਾ
ਹੂੰ।
ਅਗਲਾ ਕਹਿੰਦਾ ਤੁਰ ਕੇ ਜਾਓ ਉੱਥੇ ਜਾ ਕੇ ਕੋਲ ਪਾ ਲੂੰਗਾ।
ਨਾਲੇ ਅੱਗੇ ਚਾਰ ਚਾਰ ਦਿਨ ਰਹੇ ਕਰਦੇ ਤੇ ਅੱਗੇ। ਹੁਣ ਤਾਂ ਅਗਲਾ ਕਹਿੰਦਾ ਦੋ ਘੰਟੇ ਵੀ ਨਿਬੇੜ ਲਈ 11 ਵਜੇ ਜਾਣੇ ਜਾਂਦਾ 4 ਵਜੇ 5 ਵਜੇ
ਤਿੰਨ ਤਿੰਨ ਚਾਰ ਚਾਰ ਦਿਨ ਰਹਿੰਦੇ ਤੇ ਤਿੰਨ ਤਿੰਨ ਦਿਨ ਰਹੇ ਕਰਦੇ ਤੇ।
ਹੂੰ।
ਵਿਹਲੇ।
ਹਾਂ
ਇਹੀ ਤਾਂ ਹੈ ਪੁਰਾਣੀਆਂ ਗੱਲਾਂ ਫਿਰ।
ਹਾਂ ਪੁਰਾਣੀਆਂ ਗੱਲਾਂ ਹੈ।
ਹੁਣ ਆ।
ਬਾਈਕੋ ਫਿਰ ਜਲੇਬੀਆਂ ਪਾਉਂਦੇ ਤੇ ਮੁੜ ਕੇ ਕੋਈ ਜਲੇਬੀ ਨਹੀਂ ਦਿੰਦਾ ਪਾਉਂਦਾ।
ਹੂੰ
ਇੱਕ ਨਾਨਕਿਆਂ ਦੀ ਰੋਟੀ ਹੁੰਦੀ ਸੀ।
ਹੂੰ।
ਹਾਂ ਬਸ ਨਹੀਂ ਘੀ ਬੂਰਾ ਘੀ ਬੂਰਾ।
ਬਸ
ਹਾਂ
ਇਹ ਪੂਰਾ ਖਲਾਈ ਜਾਣਾ ਹੈ।
ਹਾਂ।
ਇਹਦੇ ਬੜੇ ਖੁਸ਼ ਹੁੰਦੇ ਤੇ ਜ਼ਿਆਦਾ।
ਸ਼ੱਕਰ ਘੀ
ਉਹ ਇਹੀ ਨਹੀਂ ਤਾਂ ਮਿਲਦਾ।
ਹਾਂ
ਸ਼ੱਕਰ ਘੀ ਬੂਰਾ।
ਫੇਰ
ਕਰ ਅੱਗੇ ਘਲਾੜੀਆਂ ਚੱਲਣੀਆਂ ਰਾਤ ਕੱਢਣੇ।
ਅੱਗੇ ਕਹਾਵਤ ਹੁੰਦੀ ਕਹਿੰਦਾ ਜੱਟ ਨੇ ਪਲਾਈ ਲੱਸੀ ਗਲ ਨੂੰ ਪਾ ਲਈ ਲੱਸੀ।
ਹੂੰ
ਫੇਰ ਲੱਸੀ ਹੁੰਦੀ ਮਿਲਦੀ ਹੁੰਦੀ ਕਹਿੰਦਾ ਲੱਸੀ ਨੂੰ ਪਿਲਾ ਕੇ ਗਲ ਨੂੰ ਲੱਸੀ ਪਾ ਲੈਣ ਦੇ ਤੇ
ਹਾਂ ਪਰ ਪੰਸੇਰਾ ਪੰਸੇਰਾ ਖਾ ਜਾਂਦੇ ਤੇ।
ਅੱਗੇ ਦਾ ਖੋਤਾ
ਹੂੰ
ਹੂੰ, ਬਾਪੂ ਤਾਂ ਹੁਣ ਵੀ 50 ਅੰਬੀਆਂ
ਗੁੜ ਖਰਾਬ ਨਹੀਂ ਦਾ ਕਰਦਾ।
ਹੂੰ
ਲੇਕਿਨ
50 ਅੰਬੀਆਂ ਤਾਂ ਹੁਣ ਚੂਪ ਜਾਂਦਾ ਬਾਪੂ।
ਹਾਂ ਹੈਂ
ਅੱਗੇ ਗੁੜ ਖਾਇਆ ਕਰਦੇ ਤੇ। ਖਰਾਬ ਥੋੜੋ ਕਰਦਾ
ਫਿਰ ਗੁੜ ਡੇਲੀ ਖਾਂਦੇ ਆ।
ਬਾਪੂ ਡੇਲੀ ਕੋਲ ਖਾਂਦਾ।
ਆਓ ਫਿਰ ਹਾਂ।
ਜਿੰਨਾ ਇਹ ਤਿੰਨੇ ਖਾਣੇ ਮੈਂ ਇਕੱਲਾ ਖਾ ਲੈਂਦਾ ਇਹਨਾਂ ਜਿੰਨਾ।
ਫੇਰ।
ਫੇਰ
ਖਿਲਾ ਤੇ ਦੇਖ ਲੈ।
ਨਾ ਗੁੜ ਵਧੀਆ ਖੂਨ ਬਣਦਾ ਏ ਸਮਝ ਗਿਆ ਚੀਨੀ ਨਾ ਘਟਦਾ ਏ।
ਜਲੇਬੀ ਗੁੜ ਗੁੜ, ਹੋਰ ਚੀਜ਼ ਦਾਲ ਸ- ਦਾਲ ਸਬਜ਼ੀ
ਕੁਛ ਵੀ ਨਹੀਂ ਛੱਡਣਾ। ਜੋ ਕੋ ਮਰਜ਼ੀ ਲਿਆ।
ਇਹ ਸਾਰਿਆਂ ਦੇ ਹੀ ਆ ਸਾਡੇ।
ਦਾਲ ਸਬਜ਼ੀ ਜਿਹੜਾ ਕੋਈ ਮਰਜ਼ੀ ਲਿਆ ਹਾਂ
ਪਾਪਾ ਜੀ ਨੂੰ ਦੇਖਦਾ ਤੂੰ।
ਸਾਤੇ ਹਜੇ ਘੱਟ ਖਾ
ਉਹ ਵੀ ਇੱਕ ਨੇ ਤਾਂ
ਭੂਆ ਜੀ ਨੂੰ
ਹੁੰਦਾ।
ਮੈਂ ਤਾਂ ਖਾਂਦਾ ਹੀ ਬਹੁਤ ਘੱਟ ਆ।
ਦੇਖ ਲੈ ਭੂਆ ਜੀ
ਮੈਂ ਕੱਲੀ ਚਾਹ ਚ ਪੀਣਾ
ਉਹ ਤਾਂ ਖਾਂਦੇ ਨਹੀਂ ਹਾਂ
ਭੂਆ ਜੀ
ਖਾਣਾ।
ਨਾ ਨਾ ਅਸੀਂ ਤਾਂ ਚੱਕਦੀ ਚੱਕਦੀ ਨਹੀਂ ਆ
ਪਾਪਾ ਜੀ ਮੇਰਾ ਦੇਖ ਲੈ ਤੂੰ
ਤੂੰ ਤਾਂ ਚਾਰ ਟਾਈਮ ਦਾ ਰੋਟੀ ਖਾਂਦਾ
ਤੁਸੀਂ ਤਾਂ ਚਾਰ ਟਾਈਮ ਦਾ ਰੋਟੀ ਖਾਂਦੇ ਆ
ਚੱਕ ਨਹੀਂ ਚੱਕਦੀ ਆ ਤੇ ਮੇਰੇ ਉਹ
ਆ ਤਿੰਨ ਚਾਰ ਅਮਰੂਦ ਤਾਂ ਮੈਂ ਹੁਣ ਖਾ ਜੰਨਾ ਇਹਦੇ ਜਦੇ
ਤੇ
ਉਦੋਂ ਮੈਨੂੰ ਭੋਲੂ ਅਮਰੂਦ ਖਾਣਾ ਮੈਂ ਕਿਹਾ ਮੈਂ ਨਹੀਂ ਖਾਣਾ। ਆ ਬਾਪੂ ਆ ਗਿਆ ਉਹ ਜਿੰਨੇ ਮਰਜ਼ੀ ਦੇ ਦੇ ਤੋੜ ਕੇ
ਲਿਆ ਜਿਹੜੇ ਹੈਗੇ ਆ।
ਆ ਬਾਬਾ ਜੀ ਸਵੇਰੇ ਸਾਜਰੀ ਤੋੜ ਕੇ ਦੇਈ। ਮੈਂ ਕਿਹਾ ਕਾਲਜ ਤੇ ਆ ਕੇ ਦਊਂਗਾ ਜਾਂ ਮੈਂ ਕੱਪੜੇ ਪਾਏ ਵੇ ਤੇ।
ਹੋ ਗਿਆ ਆ
ਭਲਾਈ ਵੀ ਹੈ ਕੰਮ ਕਰਨਾ ਹਨਾ
ਕੰਮ ਨਹੀਂ ਕੰਮ ਤਾਂ ਆਪਾਂ ਵੀ ਕਰਦੇ ਪਰ ਅੱਗੇ ਖੁਰਾਕਾਂ ਹੀ ਜ਼ਿਆਦਾ ਹੁੰਦੀਆਂ।
ਨਾ ਗੁੜ ਜ਼ਰੂਰ ਖਾਓ। ਆਪਣੇ ਘਰ ਦਾ ਘਰ ਦਾ ਗੁੜ ਖਾਓ ਨਾਲੇ ਹੁਣ ਘਲਾੜੀ ਵੀ ਤਿਆਰ ਕਰੋ।
ਗੁੜ ਤਾਂ ਵਧੀਆ ਸਿਹਤ ਲਈ। ਕਰਦੇ ਆ
ਘਲਾੜੀ ਕਰਦੇ ਆ ਹੁਣ ਕਰੀਏ
ਹੈ
ਵਿਆਹ ਲੰਘ ਜਵੇ।
ਫਿਰ ਵਿਆਹ
ਵਿਆਹ ਕਰਕੇ ਆਓ ਫਿਰ
ਵਿਆਹ ਨੂੰ ਕੋਈ
ਵਿਆਹ
5 ਤਰੀਕ ਤੱਕ ਵਿਆਹ ਹੀ ਵਿਆਹ ਏ।
ਹਾਂ
ਕੋਈ ਕੰਮ ਨਹੀਂ ਹੋਣਾ।
5 ਤਰੀਕ ਤੱਕ।
ਹਾਂ ਇਹਨਾਂ ਨੇ ਨਹੀਂ
ਪਰ ਹੋਰ ਵੀ ਹੈ ਕੋਈ ਵਿਆਹ?
ਇ- ਇੱਥੇ
ਜੀਤਿਆ ਮੈਂ
ਜੀਤੇ ਚਾਚੇ ਤੇ ਨਹੀਂ ਪਰਸੋਂ ਚੌਥੇ ਨੂੰ
ਜੀਤੇ ਜਾਂਦੇ ਵੇ
ਕਹਿੰਦਾ ਇਹ ਖੰਡ ਫੜ ਕਰਾਉਣਾ ਇਹਨਾਂ ਨੇ ਕਿਆ ਕਰਨਾ
ਪਤਾ ਨਹੀਂ।
ਜੇ ਖੰਡ ਪਾਠ ਹੋ ਗਿਆ ਫਿਰ ਤਾਂ ਹੋਰ ਦੋ ਦਿਨ ਲੰਘ ਗਏ।
ਕੱਲ ਨੂੰ ਮੇਰਾ ਖਿਆਲ 26 27 28 ਹੈ ਨੀ?
ਨਹੀਂ ਹਮ,
ਹਾਂ।
ਫੇਰ ਉਹ ਤਿੰਨ ਦਿਨ ਤਾਂ ਉੱਥੇ ਹੀ ਲੰਘ ਜਾਣੇ ਬਰਵਾਲੀ ਵਿਆਹ ਚ।
ਪਤਾ ਨਹੀਂ ਫਿਰ ਹਮ,
ਉੱਥੇ ਤੇ ਆਉਣਾ ਇੱਧਰ ਵਿਆਹ ਏ
ਹਾਂ ਫਿਰ ਮੁੜਦੀ ਗੱਡੀ ਮੁੜਦੀ ਗੱਡੀ ਉਹਤੇ ਬਾਅਦ ਉਹ ਕਿਆ ਮਿਲਣੀਆਂ।
ਹਾਂ ਫਿਰ ਨੇਤਰਾਂ ਦੇ ਆ ਗਿਆ ਉੱਤੇ ਬਾਅਦ। 4 ਤਰੀਕ ਦਾ
ਮਿਲਣੀਆਂ ਵੀ ਆ।
ਹਮ,
4 ਤਰੀਕ ਦੇ ਬਾਅਦ ਵਿਹਲੇ ਹੋਣਾ।
ਹੂੰ।
ਵਿਆਹ ਹੀ ਵਿਆਹ 4 ਤਰੀਕ ਤੱਕ ਦੇਖ ਲੈ ਕਰੇ ਗਿਆ।
ਫਿਰ ਵਿਹਲੇ ਹੋ ਗਏ ਫਿਰ ਫਿਰ ਵਿਹਲੇ ਹੋਏ ਹਮ, ਫਿਰ ਮਿਲਣ ਦੀ
ਹੋਰ
ਇਹਦਾ ਹੁਣ ਜਾਣਾ ਫਫਰਾਲੀ
ਤਿਆਰੀ ਕਰ
ਹਾਂ
ਹਾਂ, ਫੇਰ ਮਿਲਦੇ ਆ। ਉਹਦੇ ਬਾਅਦ ਮਿਲ ਸ਼ੁਰੂ ਹੋ ਜਾਣਾ ਇਹਨੇ ਨੂੰ।
ਬਾ 25 ਤਰੀਕ ਨੂੰ ਕਿਹਾ ਤਾਂ ਹੋ ਜੂਗਾ ਵੀ 25 ਨੂੰ ਸ਼ੁਰੂ।
ਲੈ 25 ਤਾਂ ਅੱਜ ਆ।
ਦੁਪਹਿਰੇ ਗੋਲੀ ਤੇ ਬਾਅਦ
ਕੱਲ ਨੂੰ
ਆ ਪਰ ਅੱਜ- ਹਾਂ ਅੱਜ
ਤਿਆਰੀ
ਅੱਜ 25 ਹੈ
ਅੱਜ 25 ਉਹ ਆ ਹਾਂ
ਅੱਜ ਆ ਸੱਚੋਂ ਫੇਰ 25 ਨੂੰ ਕਿੱਥੇ ਸ਼ੁਰੂ ਹੋ ਜੂ ਪਹਿਲੀ ਤੇ ਵੀ ਇਹਨਾਂ ਨੇ ਇੱਕ ਅੱਧਾ
ਪਹਿਲੀ ਨੂੰ ਹੋਣਾ ਉਹਨੇ।
ਪਹਿਲੀ ਨੂੰ ਵੀ ਔਖਾ ਹੀ ਆ 5-7 ਦਿਨ ਅੱਗੇ।
ਦਿਨ ਅੱਗੇ ਹੀ ਕਰ ਦੇਣਾ ਜਿਹੜੇ ਬਹਿਣੇ ਲੱਗ ਗਿਆ
ਬਣੀ ਤਾਂ ਤਿਆਰ ਹੈ ਇੱਕ ਦਿਨ ਲਿਪ ਲਪੀਆ ਕਰਨਾ ਬਸ ਕਰ ਦੇਣੀ ਤਿਆਰ। ਆਪਣੇ ਜੋਗਾ ਗੁੜ ਕੱਢ ਲੈਣਾ।
ਉਹ ਆਪਣਾ ਗੁੜ ਵਰਗੀ ਰੀਤ ਥੋੜੋ ਆ। ਘਰ ਦਾ ਗੁੜ
ਕਰਦਾ ਵਧੀਆ।
ਨਾਲੇ ਉਹ ਕਰ ਲੂੰਗੇ ਗੱਚਕ ਪਾ ਲੂੰਗੇ ਪਹਿਲਾਂ
ਹੋਵੇ ਹੈ ਘਰ ਦੀ ਸਰੋਂ ਹੋਵੇ ਹੈ
ਹੂੰ
ਗੱਚਕ ਪਾ ਲੂੰਗੇ।
ਹਾਂ ਇਹ ਚੀਜ਼ਾਂ
ਉਹ ਬਣਾ ਲਾਂਗੇ। ਹੂੰ
ਟਿੱਕੀ
ਮੇਨ
ਗੱਚਕ ਟਿੱਕੀ ਜੀ ਪਾ ਲਾਂਗੇ ਖਾ ਲਾਂਗੇ।
ਠੀਕ ਹੈ
ਸਿਆਲ ਤੇ ਪਹਿਲਾਂ
ਟਿੱਕੀ ਵਧੀਆ ਬਾਬਾ ਜੀ ਮਟੀਰੀਅਲ ਬਹੁਤ ਪਾਉਂਦੇ ਆ ਟਿੱਕੀ ਚ ਤਾਂ ਹਾਂ।
ਉਹ ਸਮਾਨ ਨਹੀਂ ਪਾਉਣਾ ਯਾਰ।
ਇੰਨਾ ਕੱਲੇ ਬਦਾਮ ਬਸ ਬਦਾਮ ਕਾਜੂ ਦੋ ਚੀਜ਼ਾਂ
ਜਵੈਣ ਸਵਾ ਦੇ ਚੱਲਣ ਦੇ ਸਾਰਾ ਕੁਝ ਇਹ ਵਿੱਚ।
ਨਾ ਤੁਸੀਂ ਆਪਣੀ ਜੁੱਤੀ ਬਣਾ ਲਓ ਮੈਂ ਆਪਣੀ ਜੁੱਤੀ ਬਣਾ ਲੂੰਗਾ ਠੀਕ ਹੈ ਬਈ?
ਵਧੀਆ ਠੀਕ ਹੈ
ਹੈ ਵੀ?
ਹੂੰ।
ਹੁਣ ਇਹ ਦੱਸ ਜੁਆਇਣ ਜੁਆਇਣ ਮਾੜੀ ਜੁਆਇਣ ਨਹੀਂ ਜੁਆਇਣ
ਥੋੜਾ ਜਿਹਾ ਮਿੱਠਾ ਸੋਡਾ ਪਾ ਦੇ ਵਿੱਚ ਕਬਜ ਕੁਬਜ ਚੱਕ ਹੋ ਜੂ
ਤਾਏ ਨੇ ਪਾਇਆ ਤਾਂ ਮਿੱਠਾ ਸੋਡਾ ਓ
ਭੁੱਖ ਭੁੱਖ ਹੋਰ ਲੱਗ ਜੂ
ਮਿੱਠਾ ਸੋਡਾ ਪਾ ਕੇ ਦੇਣਾ ਬਾਬੇ ਨੂੰ।
ਤਾਏ ਨੇ ਪਾਇਆ ਤਾਂ ਜਾਂ ਤੀਜੀ ਕਲਾਸ ਚ ਤਾਂ ਮਿੱਠਾ ਸੋਡਾ ਪਾਇਆ ਤਾਂ ਨੇ ਮਾਸਟਰਾਂ ਨੇ
ਪਾਇਆ ਚੌਥੀ ਵਿੱਚ ਦਾ
ਉਹ ਚੌਥੀ ਚ ਤੇ ਉਹ ਤਾਂ ਮੈਨੂੰ ਪਤਾ। ਚੌਥੀ 'ਚ ਮਿੱਠਾ ਸੋਡਾ ਖਿਲਾਤਾ
ਆਹੋ ਉਹਨੇ ਕਦੇ
ਤਾਂ ਹੀ ਹੁਣ
ਮਾਸਟਰ ਨੂੰ।
ਆਂਡੇ ਮੰਗਾ ਲੈਣੇ ਕਦੇ ਉਹਨੇ ਦੁੱਧ ਮੰਗਾ ਲੈਣਾ ਕਦੇ ਗੁੜ ਕਦੇ ਰਾਸ ਮੈਂ ਫਿਰ ਪਿੰਡ ਤੋਂ ਬੈਠਣੇ ਹੀ ਤੇ ਮਾਸਟਰ ਦਿੰਦਾ
ਤਾਂ ਹੀ ਹੁਣ ਉਹ ਤਾਂ ਹੀ ਹੁਣ ਮਿੱਠਾ ਸੋਡਾ ਯਾਦ ਆ ਗਿਆ ਕਹਿੰਦਾ ਬਾਬਾ ਜੀ ਨੂੰ ਮਿੱਠਾ ਸੋਡਾ ਪਿਲਾ ਦਿਓ
ਪਿੰਡ ਕਹਿੰਦਾ ਯਾਰ ਇਹਨੂੰ ਇਲਾਜ ਮੈਂ ਕਿਹਾ ਇਲਾਜ ਕਿਆ ਮਿੱਠਾ ਸੋਡਾ ਪਾ ਲੈ ਚੱਲ
ਹਾਂ। ਜਾਂ 4 ਸਾਲ ਤਾਂ ਖਿਲਾਈ ਗਏ।
ਤਿੰਨ ਸਾਲ ਦਾ ਸਾਡੇ ਪਿੰਡ ਤਿੰਨ ਸਾਲ ਫੇਲ ਕਰਦਾ ਰਿਹਾ ਮੈਂ ਕਿਹਾ ਕਰੀ ਚੱਲ ਕੋਈ ਗੱਲ ਨਹੀਂ ਹਾਂ
ਨਾ 4 ਸਾਲ ਫੇਲ ਕਰਿਆ ਉਹਨੇ ਕਿ 3 ਸਾਲ? ਫੇਰ ਹਾਂ
ਹਾਂ।
ਕਦੇ ਤਾਂ ਹੋਊਗੇ ਪੱਕ
ਤਾਂ ਹੀ ਆ।
ਹਾਂ ਹੂੰ
ਪਾਸ
ਚੱਲ ਫਿਰ ਹੁਣ ਬਲੇਜ਼ਰ ਲਿਆਉਣਾ ਹੈ ਨਾ ਵਧੀਆ।
ਚੱਲ ਚੱਲੀਏ ਲੈ ਆਉਂਦੇ ਆ
ਹਾਂ ਇਦਾਂ ਨਹੀਂ ਹੈਗਾ ਵੀ ਉਹੀ ਕਰ ਦੇਣਾ ਪੈਸੇ ਲਾਉਣੇ ਚਾਰ ਤਾਂ ਕਿਆ ਹੋ ਗਿਆ।
ਚੱਲ ਲੈ ਆਉਂਦੇ ਆ
ਬਲੇਦਰ ਕੇ ਬਲੇਦਰ ਕੇ ਅੱਛਾ ਅੱਛਾ ਮਹਾ ਖਬਰੇ ਕੇ
ਹਾਂ ਬਲੇਜ਼ਰ ਉੱਪਰ ਨੂੰ ਕੋਟ ਦੇ ਪਾਉਣੇ ਵਾਲਾ। ਤੇ ਕੱਲ ਨੂੰ ਨਾਨਕਸ਼ੱਕ ਲਾਉਣ ਵੀ ਜਾਣਾ ਮਾਮੇ ਨੇ ਉੱਥੇ ਫਿਰ ਦਿਖਾਉਣਾ ਨਹੀਂ ਬਾਕੀ ਭਾਈ ਤੁਹਾਨੂੰ ਕੱਲ ਹੁਣ ਅੱਜ ਦਾ ਇੰਨਾ ਕਿ ਕੱਲ ਨੂੰ ਵੀਡੀਓ ਦਿਖਾਵਾਂਗੇ ਹਰਿਆਣੇ ਦੇ ਵਿਆਹ ਦੀ।
ਖਬਰੇ ਕਿਆ ਖਬਰੇ ਕੀ ਖਬਰੇ ਖਬਰੇ ਕਿਆ ਚੀਜ਼
ਹਰਿਆਣੇ ਵਿੱਚ ਜਾਗੋ ਜੁਗੋ ਜਾਗੋ ਜੁਗੋ
ਦੇਖਦੇ ਆ ਕਿਆ ਹੁੰਦਾ ਉੱਥੇ ਹੁਣ।
ਖਬਰੇ ਖਬਰੇ ਕਿਆ ਚੀਜ਼ ਮਹਾ ਬਲੇਦਰ ਆ ਗਿਆ।
ਜਾਗੋ ਜੁਗੋ ਦੀ ਤੁਹਾਨੂੰ ਕੱਲ ਨੂੰ।
ਨਵੇਂ ਦੇ ਨਵੇਂ ਨਾਮ ਹੁਣ
ਬਲੇਲਰ ਨਹੀਂ ਬਲੇਜ਼ਰ
ਬਲੇਜ਼ਰ।
ਅੱਗੇ।
ਯਾਰ ਨੌ ਹੀ ਨਹੀਂ ਲੈਣੇ ਆਉਂਦੇ ਹੁਣ ਇਹ ਗਿਆ ਜਾ ਕੇ ਕਹਿੰਦਾ ਬੂਟ ਕੱਟ ਪੈਂਟ ਚਾਹੀਦੀ ਉਹ ਸਾਨੂੰ ਕਹਿੰਦਾ ਸੀ ਬੂਟ ਕੱਟ ਪੈਂਟ ਕਿਹਦੀ ਹੈ
ਅੱਗੇ ਦੇਖ ਲੈ ਤੂੰ ਦੋ ਤਿੰਨ ਹਜ਼ਾਰ ਦੇ ਸਾਰੇ ਟੱਬਰ ਦੇ ਕੱਪੜੇ ਆ ਜਾਂਦੇ ਤੇ ਹੁਣ ਇੱਕ ਕਮੀਜ਼ ਆਉਂਦੀ ਹੈ ਨਿਆਣੇ ਮੁੰਡੇ ਦੀ ਤੂੰ
ਹਾਂ
ਕਮੀਜ਼ ਵੀ ਨਹੀਂ ਆਉਂਦੀ।
ਕਹਿ ਆ ਉਹ ਵੀ ਨਹੀਂ ਆਉਂਦੀ ਚਾਰ ਹਜ਼ਾਰ ਦੀ।
ਹੂੰ
ਫੇਰ
ਇਹ ਅੱਜ ਕੱਲ
ਕਿਆ ਕਰੇ
ਹੁਣ ਕੱਲ ਦੇਖੀਆਂ ਦੀਆਂ ਪਿਊਮਾ ਦੇ ਜੇ ਓਰੀਜਨਲ ਰੇਟ ਤੇ ਉਹਨਾਂ ਦੇ ਮਿਲੇ 8000 ਦੀ ਪੈਂਟ ਪਈ ਜੇ ਐਮ
ਹੂੰ
ਤੇ ਅੱਠ ਹਜ਼ਾਰ ਦੇ ਟੱਬਰ ਦੇ ਕੱਪੜੇ ਆ ਜਾਂਦੇ ਤੇ ਅੱਗੇ
ਆਰ ਪੀ ਤੇ ਦੇਖੀਏ।
ਨਾ ਨਾ ਬਹੁਤ
ਹੋਰ ਉਹੀ ਤਾਂ ਹੈ।
ਤੇ ਖੱਦਰ ਦੇ ਲੈ ਲੈਣੇ ਆਪਣਾ ਪਾਈ ਜਾਣੇ ਆ ਤੇ
ਹੂੰ। ਉਹੀ ਆ ਫਿਰ ਫ਼ਰਕ ਆ ਟਾਈਮ ਦਾ ਗੱਲ ਤਾਂ ਹੈ।
ਚਲਿਏ ਚਲ ਠੀਕ ਆ।
ਚੱਲ ਚੱਲੀਏ।